ਹਰਿਆਣੇ ਭਰ ਦੇ ਗੁਰਦੁਆਰਿਆਂ ਦੇ ਮੁਲਾਜ਼ਮਾਂ ਨੇ ਅੱਜ ਹੜਤਾਲ ਰੱਖ ਲਈ ਹੈ। ਹੜਤਾਲ ਦਾ ਕਾਰਨ ਉਹਨਾਂ ਨੂੰ ਤਨਖਾਹ ਨਹੀਂ ਮਿਲੀ ਔਰ ਇਸ ਕਰਕੇ ਪੂਰੇ ਮੁਲਾਜ਼ਮ ਪੂਰੇ ਹਰਿਆਣੇ ਦੇ ਜਿਹੜੇ ਗੁਰਦੁਆਰਾ ਕਮੇਟੀ ਦੇ ਨੇ, ਸਾਰੇ ਹੜਤਾਲ ਤੇ ਬਹਿ ਗਏ ਨੇ। ਇਸ ਮੁੱਦੇ ਤੇ ਗੱਲ ਕਰਨ ਵਾਸਤੇ ਸਾਡੇ ਨਾਲ ਹੈਗੇ ਨੇ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਿੰਗ ਕਮੇਟੀ ਦੇ ਜੋ ਪ੍ਰਵਕਤਾ ਨੇ, ਸਪੋਕਸਪਰਸਨ ਨੇ, ਕਵਲਜੀਤ ਅਜਰਾਣਾ। ਅਜਰਾਣਾ ਸਾਹਿਬ, ਕੀ ਮਾਮਲਾ ਕੀ ਹੈ? ਹੜਤਾਲ ਕਿਉਂ ਕੀਤੀ? ਉਹਨਾਂ ਕਹਿੰਦਾ ਖਾਤੇ ਸੀਜ਼ ਕਰਦੇ ਸਨ, ਤਨਖਾਹ ਨਹੀਂ ਮਿਲੀ ਸਾਨੂੰ, ਕਿਵੇਂ ਕੰਮ ਕਰਾਂਗੇ, ਗੁਰਦੁਆਰਾ ਦਾ ਮੈਨੇਜਮੈਂਟ ਕਿਵੇਂ ਚੱਲੇਗੀ ਅੱਗੇ?
ਦੇਖੀਏ, ਇਹਦੇ 'ਚ ਸੱਚਾਈ ਹੈ ਕਿ ਜਿਹੜੇ ਖਾਤੇ ਨੇ ਉਹ ਸੀਜ਼ ਹੋ ਗਏ ਨੇ, ਲੇਕਿਨ ਸਾਡੀ ਸਰਕਾਰ ਨਾਲ ਗੱਲਬਾਤ ਚੱਲ ਰਹੀ ਹੈ ਤੇ ਅੱਜ ਸਾਨੂੰ ਉਮੀਦ ਹੈ ਕਿ ਜਲਦ ਹੀ ਸ਼ਾਮ, ਹੋ ਸਕਦਾ ਸ਼ਾਮ ਤੱਕ ਹੀ ਖਾਤੇ ਖੁੱਲ੍ਹ ਜਾਣ ਤੇ ਜਿਹੜੇ ਰੂਟੀਨ ਦੇ ਸਾਰੇ ਕੰਮ ਨੇ ਉਹ ਸਾਰੇ ਹੋਣਗੇ। ਕੋਈ ਇਹਦੇ 'ਚ ਕੋਈ ਦਿੱਕਤ ਵਾਲੀ ਗੱਲ ਨਹੀਂ ਹੈ।
ਇਹ ਖਾਤੇ ਬੰਦ ਹੋਣ ਦਾ ਕਾਰਨ ਕੀ ਲੱਗਦਾ? ਪਿੱਛੇ ਇੰਨਾ ਵੱਡਾ ਫੈਸਲਾ ਸਰਕਾਰ ਨੇ, 1925 ਤੋਂ ਕਮੇਟੀ ਹਰਿਆਣਾ ਸਿੱਖ ਕਮੇਟੀ ਬਣੀ ਐਸਜੀਪੀਸੀ ਦੀ, ਪਹਿਲੀ ਵਾਰ ਕਿਸੇ ਸਰਕਾਰ ਨੇ ਇੰਨਾ ਵੱਡਾ ਹੌਸਲਾ ਲਿਆ ਵੀ ਖਾਤੇ ਬੰਦ ਕਰਤੇ ਗੁਰਦੁਆਰਾ ਕਮੇਟੀ ਦੇ। ਇਹ ਇੰਨਾ ਵੱਡਾ ਫੈਸਲਾ ਕਾਰਨ ਕੀ ਹੋਇਆ, ਸਰਕਾਰ ਨੂੰ ਕਿਉਂ ਲੈਣਾ ਪੈ ਗਿਆ?
ਮੈਂ ਮਹਿਸੂਸ ਕਰਨਾ ਵਾਂ ਕਿ ਸਰਕਾਰ ਨਹੀਂ ਸੀ ਇੰਨਾ ਕੋਈ ਲੈਣਾ, ਜਾਂ ਤੇ ਉਹਨਾਂ ਨੂੰ ਗੁੰਮਰਾਹ ਕੀਤਾ ਗਿਆ ਕਿਸੇ ਕਾਰਨ ਤੋਂ, ਤੇ ਸਾਡੀ ਸਰਕਾਰ ਨਾਲ ਲਗਾਤਾਰ ਗੱਲਬਾਤ ਚੱਲ ਰਹੀ ਹੈ ਤੇ ਸਾਨੂੰ ਉਮੀਦ ਹੈ ਕਿ ਸ਼ਾਮ ਤੱਕ ਸਾਡੇ ਖਾਤੇ ਖੁੱਲ੍ਹ ਜਾਣਗੇ।
ਚੁਣਾਵਾਂ ਦਾ ਮੌਸਮ ਹੈ, ਇਸ ਟਾਈਮ ਸਰਕਾਰ ਨਾਰਾਜ਼ਗੀ ਮੁੱਲ ਲੈ ਰਹੀ ਹੈ, ਇੰਨਾ ਵੱਡਾ ਜੋਖਿਮ ਲੈ ਰਹੀ ਹੈ ਤੇ ਸੁਣਨ ਚ ਇਹ ਵੀ ਆ ਰਿਹਾ ਕੋਈ ਜਿਹੜਾ ਨਾ ਵਿੱਤੀ ਗੜਬੜੀਆਂ ਨੇ, ਕੋਈ ਜਿਹੜੇ ਹਿਸਾਬ ਕਿਤਾਬ ਵਿੱਚ ਗੜਬੜੀ ਪਾਈ ਗਈ ਪਿਛਲੇ ਹਿਸਾਬ ਕਿਤਾਬ ਵਿੱਚ, ਐਸੀ ਕੋਈ ਚਰਚਾ ਹੋਈ ਹੈਗੀ?
ਦੇਖਿਓ, ਸਾਡੀ ਆਪਣਾ ਉੱਚ ਅਧਿਕਾਰੀਆਂ ਨਾਲ ਗੱਲਬਾਤ ਹੋਈ ਸੀ, ਚੰਡੀਗੜ੍ਹ ਦੇ ਵਿੱਚ ਸਾਡੀ ਮੀਟਿੰਗ ਹੋਈ ਸੀ। ਅਸੀਂ ਵੀ ਬੇਨਤੀ ਕੀਤੀ ਸੀ ਕਿ ਅਗਰ ਕਿਸੇ ਖਿਲਾਫ ਵੀ, ਭਾਵੇਂ ਉਹ ਪ੍ਰਧਾਨ ਹੋਵੇ, ਪ੍ਰਧਾਨ ਜੀ ਨੇ ਹੀ ਅੱਜ ਮੈਨੂੰ ਭੇਜਿਆ ਕਿ ਇਹਨਾਂ ਨਾਲ ਗੱਲਬਾਤ ਕਰਨ ਵਾਸਤੇ ਵੀ, ਇਹਨਾਂ ਨੂੰ ਉਠਾਉਣ ਵਾਸਤੇ। ਮੈਂ ਹੁਣ ਬੇਨਤੀ ਕੀਤੀ ਹੈ ਕਿ ਸਰਕਾਰ ਨਾਲ ਸਾਡੀ ਲਗਾਤਾਰ ਅਸੀਂ ਟੱਚ ਦੇ ਵਿੱਚ ਹਾਂ। ਉੱਥੇ ਵਿੱਚ ਅਸੀਂ ਚਾਹੁੰਦੇ ਹਾਂ ਵੀ ਭਾਵੇਂ ਪ੍ਰਧਾਨ ਜੀ ਹੋਣ, ਭਾਵੇਂ ਜਨਰਲ ਸਕੱਤਰ ਹੋਵੇ, ਭਾਵੇਂ ਮੈਂ ਹੋਵਾਂ, ਭਾਵੇਂ ਬੀਬੀ ਰਵਿੰਦਰ ਕੌਰ ਅਜਰਾਣਾ ਹੋਵੇ, ਕੋਈ ਵੀ ਅਗਰ ਕੋਈ ਦੋਸ਼ੀ ਪਾਇਆ ਜਾਂਦਾ ਹੈ 2000 ਰੁਪਏ ਦੇ ਵਿੱਚ ਵੀ ਤੁਰੰਤ ਕਾਰਵਾਈ ਹੋਣੀ ਚਾਹੀਦੀ।
ਨਾਡਾ ਸਾਹਿਬ ਗੁਰਦੁਆਰੇ ਦੀ ਬੜੀ ਚਰਚਾਵਾਂ ਨੇ, ਉਸ ਗੁਰਦੁਆਰੇ ਦੇ ਬਜਟ 'ਚ ਹੇਰਫੇਰ ਕੀਤਾ ਗਿਆ, ਉੱਥੇ ਜੇ ਖਬਰਾਂ ਆ ਰਹੀਆਂ ਨੇ, ਉੱਥੇ ਬੜਾ ਲੱਗਦਾ ਉੱਥੇ ਗੋਲਮਾਲ ਹੋਇਆ ਕੰਮ, ਐਂ ਲੱਗਦਾ ਕੋਈ ਜਾਣਕਾਰੀ ਬਾਹਰ ਨਿਕਲ ਕੇ ਆ ਰਹੀ ਹੈ, ਐਸਾ ਕੁਝ ਹੈ?
ਹਾਂ ਜੀ, ਬਿਲਕੁਲ, ਉਹ ਸਰਕਾਰ ਦੀ ਹਰ ਚੀਜ਼, ਮੈਂ ਤੇ ਜਦੋਂ ਤਾਂ ਇਹ ਕੰਮ ਹੋਇਆ ਹੈ ਤੇ ਮੈਂ ਸਮਝਣਾ ਕਿ ਸਰਕਾਰ ਦੀ ਪੂਰੀ ਨਜ਼ਰਾਂ ਹੁੰਦੀਆਂ ਨੇ ਭਾਵੇਂ ਕੋਈ ਵੀ ਕੰਮ ਹੈ, ਤੇ ਸਾਨੂੰ ਸਰਕਾਰ ਨੇ ਬਣਾਇਆ ਹੈ। ਸੁਪਰੀਮ ਕੋਰਟ ਤੋਂ ਜਿੱਤਣ ਤੋਂ ਬਾਅਦ ਸਾਡੀ ਖੱਟਰ ਸਰਕਾਰ ਨੇ ਸਾਨੂੰ ਨੋਮੀਨੇਟ ਕੀਤਾ ਇਹਦੇ ਵਿੱਚ ਮੈਂਬਰ, ਤੇ ਕੁਝ ਬਹੁਤ ਜ਼ਿਆਦੀਆਂ ਕੁਤਾਹੀਆਂ ਨੇ ਜਿਹੜੀਆਂ ਨੇ ਇਹਦੇ ਵਿੱਚ ਵਰਤੀਆਂ ਗਈਆਂ ਨੇ।
ਮਸਲਨ ਕੋਈ ਦੱਸਣਾ ਚਾਹੋਗੇ ਕਿਸ ਤਰ੍ਹਾਂ ਦੀ ਵੱਡੀ ਕੁਤਾਹੀ ਜਿਹੜੀ ਤੁਸੀਂ ਸਾਹਮਣੇ ਆਈ ਹੈ?
ਹਾਂ, ਦੇਖੋ, ਆਹ ਸਾਹਮਣੇ ਵੀ ਕਿ ਜਿਹੜਾ ਬਚਤ ਹੈ ਸਾਡੀ, ਉਹ ਸਨ ਜਿਹੜਾ ਬਜਟ ਬਣਿਆ ਸਾਡਾ 23-24 ਦਾ, ਤੇ ਉਸ ਤੋਂ ਪਹਿਲਾਂ 22-23 ਦਾ, ਉਹਦੇ ਵਿੱਚ 3 ਲੱਖ 16 ਹਜ਼ਾਰ, 3 ਕਰੋੜ 16 ਲੱਖ 72 ਹਜ਼ਾਰ ਦੀ ਸਾਡੀ ਬਚਤ ਸੀ।
22-23 ਦਾ, ਇਹ ਇਕੱਲੇ ਨਾਡਾ ਸਾਹਿਬ ਗੁਰਦੁਆਰੇ ਦੀ ਕਿ ਪੂਰੇ?
ਕੱਲੇ ਨਾਡਾ ਸਾਹਿਬ ਦੀ, ਨਾਡਾ ਸਾਹਿਬ ਦੀ ਸਾਰੇ ਖਰਚੇ ਕੱਢ ਕੇ ਬਚਤ ਸੀ।
ਇਕੱਲੇ ਨਾਡਾ ਸਾਹਿਬ।
ਤੇ ਹੁਣ ਜਿਹੜੀ ਇਸ ਸਾਲ ਦੀ ਇਹਨਾਂ ਨੇ ਬਜਟ ਬਣਾ ਕੇ ਭੇਜਿਆ, ਜਿਹੜਾ ਇਹਨਾਂ ਨੇ ਖਰਚੇ ਪਾਏ ਨੇ ਨਜਾਇਜ਼, ਉਹਦੇ ਵਿੱਚ 50 ਲੱਖ 52 ਹਜ਼ਾਰ ਰੁਪਏ ਸਿਰਫ ਬਚਤ ਰਹਿ ਗਈ। ਤੇ ਇਹਦੇ ਵਿੱਚ ਹਜੇ ਉਹਨਾਂ ਨੇ ਦੋ ਗੱਡੀਆਂ ਲਈਆਂ ਨੇ, ਉਹ ਨਹੀਂ ਪਾਈਆਂ। ਅਗਰ ਉਹ ਗੱਡੀਆਂ ਵਿੱਚ ਪਾ ਦਈਏ ਤੇ ਮਾਈਨਸ ਦੇ ਵਿੱਚ ਪਹਿਲੀ ਵਾਰੀ ਇਤਿਹਾਸ ਹੋਏਗਾ ਕਿ ਨਾਡਾ ਸਾਹਿਬ ਦਾ ਜਿਹੜਾ ਬਜਟ ਹੈ ਉਹ ਮਾਈਨਸ ਦੇ ਵਿੱਚ ਚਲਾ ਗਿਆ ਹੈ।
ਤੇ
ਇਸ ਤੋਂ ਜ਼ਿਆਦਾ ਦੁਰਵਰਤੋਂ ਜਿਹੜੀ ਹੈ।
ਹੋਰ ਵੀ ਕਈ ਮਾਮਲੇ ਇਸ ਤਰ੍ਹਾਂ ਦੇ?
ਬਹੁਤ ਬਹੁਤ ਜ਼ਿਆਦਾ ਨੇ ਇਹਦੇ ਵਿੱਚ ਜਿਹੜੇ।
ਇਹੀ ਕਾਰਨ, ਇਸੇ ਕਰਕੇ ਸਰਕਾਰ ਨੇ ਸੀ ਫਰੀਜ਼ ਕੀਤਾ?
ਹਾਂ ਬਿਲਕੁਲ, ਮੈਂ ਸਮਝਦਾ ਵਾਂ ਜਿਵੇਂ ਹੁਣ ਮੁਰੰਮਤ ਤੇ ਇਮਾਰਤਾਂ ਦੇ ਰੰਗ ਰੋਗਨ ਦਾ ਜਿਹੜਾ ਖਰਚਾ ਹੈ, ਉਹ ਜਿਹੜਾ ਹੈ ਉਹ ਪਿਛਲੇ ਸਾਲ ਜ਼ੀਰੋ ਸੀ। ਇਸ ਸਾਲ ਉਹ 20 ਲੱਖ ਰੁਪਈਆ ਉਹਨਾਂ ਨੇ ਤੇ 30 ਲੱਖ ਰੁਪਈਆ, 30 ਲੱਖ ਰੁਪਈਆ ਉਹਨਾਂ ਨੇ ਰੱਖਿਆ, 20 ਲੱਖ ਪੂਰਾ ਖਰਚ ਹੋ ਗਿਆ, 30 ਲੱਖ ਰੁਪਈਆ ਉਹਨਾਂ ਨੇ ਮੇਨਟੇਨੈਂਸ ਤੇ ਕਰ ਦਿੱਤਾ ਹੈ। ਜਦੋਂ ਕਿ ਹਰ ਗੁਰਦੁਆਰੇ ਦੇ ਵਿੱਚ ਗੁਰਦੁਆਰਾ ਕਾਰ ਸੇਵਾ ਵਾਲਿਆਂ ਦੀਆਂ ਸੇਵਾਵਾਂ ਚੱਲ ਰਹੀਆਂ ਨੇ, ਕੁਰੂਕਸ਼ੇਤਰ ਦੇ ਵਿੱਚ ਚੱਲ ਰਹੀਆਂ ਨੇ, ਨਵੀਂ ਸਰਾਂ ਬਣ ਰਹੀ ਹੈ, ਥੱਲੇ ਇੱਕ ਨਵਾਂ ਹਾਲ ਦੀ ਮੁਰੰਮਤ ਹੋ ਰਹੀ ਹੈ। ਤੇ ਇਸ ਤਰ੍ਹਾਂ ਅਗਰ ਅਸੀਂ ਕਰਨ ਲੱਗ ਪਏ ਤੇ ਕਰੋੜ ਸਾਡਾ ਤੇ ਬਜਟ ਬਹੁਤ ਘੱਟ ਰਹਿ ਜਾਏਗਾ। ਤੇ ਕਾਰ ਸੇਵਾ ਵਾਲੇ ਬਾਬੇ ਕਰਦੇ ਹੁੰਦੇ ਨੇ, ਉਹ ਐਸਜੀਪੀਸੀ ਨੂੰ ਸੌਂਪਦੇ ਜਾਣ, ਹੁਣ ਹਰਿਆਣਾ ਕਮੇਟੀ ਨੂੰ ਬਣਾ ਕੇ ਸਰਾਵਾਂ ਸਾਰੀਆਂ ਸੌਂਪਣਗੇ। ਲੇਕਿਨ ਆ ਜਿਹੜਾ ਬਜਟ ਜਿਹੜਾ ਜ਼ੀਰੋ ਸੀ ਉਹ 30 ਲੱਖ ਰੁਪਈਆ ਆ ਜਾਣਾ, ਇਹ ਬੜੀ ਵੱਡੀ ਗੱਲ ਏ। ਤੇ ਮੈਂ ਕਈ ਇਸ ਤਰ੍ਹਾਂ ਦੀਆਂ ਕਈ ਨੇ, ਜਿਵੇਂ ਖਰਚ ਗੱਡੀਆਂ ਦਾ, ਤੇਲ ਦਾ, ਜਿਹੜਾ ਪਿਛਲੇ ਸਾਲ 6 ਲੱਖ ਸੀ, ਐਤਕੀਂ ਉਹ 12 ਲੱਖ ਰੁਪਈਆ ਹੈ। ਤੇ ਮਤਲਬ
ਪੈਟਰੋਲ ਇੰਨਾ ਮਹਿੰਗਾ ਤੇ ਹੋਇਆ ਨਹੀਂ, ਡੀਜ਼ਲ ਡਬਲ ਰੇਟ ਤੇ ਨਹੀਂ ਹੋਇਆ ਨਾ?
ਮੈਂ ਨਾ ਜੀ ਬਿਲਕੁਲ ਇਹ ਸਾਰੀ ਕੁਤਾਹੀਆਂ ਨੇ।
ਗੱਡੀਆਂ ਆਉਣੀਆਂ ਨੇ, ਡੀਜ਼ਲ ਕਿੱਥੋਂ ਖਰਚਾ
ਹੁਣ ਮੇਲੇ ਗੁਰਪੁਰਬ ਏ, ਅਸੀਂ ਸਿਰਫ ਇੱਕ ਸਾਲ ਦੇ ਵਿੱਚ ਸਿਰਫ 10% ਵਧਾ ਸਕਦੇ ਹਾਂ। ਆ 7,11,000 ਰੁਪਈਆ ਸਾਡਾ ਖਰਚਾ ਜਿਹੜਾ 22-23 ਦਾ ਖਰਚਾ ਹੈ ਸਾਡਾ, ਤੇ ਹੁਣ ਉਹ ਕਰਕੇ 30 ਲੱਖ ਕਰ ਦਿੱਤਾ ਹੈ। ਅਗਰ ਇਹ 10% ਵਧਾਇਆ ਜੇ ਤੇ 7,77,000 ਰੁਪਈਆ ਬਣਦਾ ਹੈ, ਤੇ ਇਹਨੂੰ 30 ਲੱਖ ਵਧਾ ਕੇ ਮਤਲਬ 4 ਗੁਣਾ 5 ਗੁਣਾ ਕਰ ਦੇਣਾ, ਤੇ ਮੈਂ ਕਹਾਂ ਗੁਰੂ ਘਰ ਦੀ ਗੋਲਕ ਦਾ ਅਸੀਂ ਬਹੁਤ ਜ਼ਿਆਦਾ ਦੁਰਉਪਯੋਗ ਕਰ ਰਹੇ ਹਾਂ। ਇਹ ਕੁਝ ਕੁਤਾਹੀਆਂ ਸਰਕਾਰ ਦੇ ਸਾਹਮਣੇ ਆਈਆਂ ਨੇ, ਜਿਨ੍ਹਾਂ ਕਰਕੇ ਸਾਡੇ ਖਾਤੇ ਸੀਲ ਕੀਤੇ ਗਏ ਨੇ। ਲੇਕਿਨ ਅਸੀਂ ਕਹਿੰਦੇ ਵੀ ਜੇ ਇਹ ਚੀਜ਼ਾਂ ਸਰਕਾਰ ਆਪਣੇ ਤੌਰ ਤੇ ਜਾਂਚ ਕਰਾਏ, ਪ੍ਰਧਾਨ ਸਾਹਿਬ ਨੇ ਵੀ ਨਿਰਦੇਸ਼ ਕਰ ਦਿੱਤੇ ਨੇ, ਆਪਣੇ ਤੌਰ ਤੇ ਅਸੀਂ ਜਾਂਚ ਕਰਵਾ ਰਹੇ ਹਾਂ, ਜੋ ਵੀ ਦੋਸ਼ੀ ਪਾਇਆ ਜਾਏ ਤੇ ਉਹਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ।
ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ, ਪਰਚਾ ਦਰਜ ਹੋਣਾ ਚਾਹੀਦਾ।
ਪਰਚਾ ਦਰਜ ਹੋਣਾ ਚਾਹੀਦਾ ਹੈ, ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਮੈਂ ਤਾਂ ਸੰਗਤ ਨੂੰ ਸਾਹਮਣੇ ਉਹ ਆਉਣਾ ਚਾਹੀਦਾ ਹੈ, ਸੰਗਤ ਵੀ ਸਜ਼ਾ ਦੇ। ਹਾਂ ਬਿਲਕੁਲ।
ਇਹ ਸਾਡੇ ਨਾਲ ਜੀ ਕਮਲਜੀਤ ਅਜਰਾਣਾ, ਜਿਹੜੇ ਪ੍ਰਵਕਤਾ ਨੇ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਿੰਗ ਕਮੇਟੀ ਦੇ, ਇਹਨਾਂ ਸਾਫ਼ ਕਹਿਣਾ ਹੈ ਕਿ ਜਿਹੜੇ ਬੰਦੇ ਨੇ ਐਸੇ ਗਲਤ ਕੰਮ ਕੀਤੇ ਨੇ ਉਹ ਕੌਮ ਦਾ ਵੀ ਗੱਦਾਰ ਹੈਗਾ ਔਰ ਉਹਨੂੰ ਕੌਮ ਵੀ ਸਜ਼ਾ ਦੇ, ਸਰਕਾਰ ਵੀ ਸਜ਼ਾ ਦੇ। ਫਿਲਹਾਲ ਜਦੋਂ ਤਨਖਾਹਾਂ ਦੀ ਗੱਲ ਹੈ, ਤਨਖਾਹਾਂ ਦੀ ਰਿਲੀਜ਼ ਜਲਦੀ ਕਰਵਾਉਣ ਦੇ ਪ੍ਰਯਾਸ ਕਰ ਰਹੀ ਹੈ, ਕੋਸ਼ਿਸ਼ ਕਰ ਰਹੀ ਹੈ ਹਰਿਆਣਾ ਕਮੇਟੀ, ਔਰ ਉਮੀਦ ਹੈ ਜਲਦੀ ਇਹ ਕੰਮ ਹੋ ਜਾਏਗਾ।